ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੋਹਣੀ ਸਵੇਰ ਆ, ਛੇ ਵੱਜ ਗਏ ਸਵੇਰ ਦੇ। ਤੇ ਕੱਲ੍ਹ ਜਲੰਧਰ ਰਾਤੀ ਮੀਂਹ ਪੈ ਗਿਆ ਕਿਤੇ ਨਾ ਕਿਤੇ, ਐਣ ਵੀ ਪਈ ਆ, ਤੇ ਉਹਦਾ ਕਰਕੇ ਮੌਸਮ ਹੋ ਗਿਆ ਠੰਡਾ। ਜਿਹੜਾ ਚੈਂਬਰ ਜਿਹਾ ਬਣਿਆ ਸੀ ਨਾ, ਉਹ ਟੁੱਟ ਗਿਆ। ਮੀਂਹ ਪੈਣ ਨਾਲ ਜਿੱਦਾਂ ਇੱਕ ਬੱਬਲ ਜਿਹਾ ਬਣਿਆ ਸੀ ਨਾ ਗਰਮੀ ਦਾ, ਉਹ ਟੁੱਟ ਗਿਆ ਤੇ ਵਧੀਆ ਸੋਹਣੀ ਹਵਾ ਹਵਾ ਚੱਲੀ ਰਾਤ ਵੀ, ਤੇ ਟੈਂਪਰੇਚਰ ਹੋ ਗਿਆ ਨੋਰਮਲ। ਤੇ ਚੱਲ ਰਿਹਾ ਕੱਦੂ ਦਾ ਕੰਮ। ਅੱਜ ਕਣਕ ਵਾਲੇ ਖੇਤਾਂ ਦਾ ਕੰਮ ਨਿਬੜ ਜਾਣਾ ਤੇ ਮੱਕੀ ਦਾ ਕੰਮ ਲਾਡੀ ਭਾਜੀ ਲਾਈ ਜਾਂਦਾ ਲਾਰੇ ਆਪਾਂ ਨੂੰ। ਅੱਜ ਲੱਗਦਾ ਨਹੀਂ ਚੱਲੂਗਾ, ਕੱਲ੍ਹ ਨੂੰ ਪੰਦਰਾਂ ਤਰੀਕ, ਕੱਲ੍ਹ ਨੂੰ ਹੀ ਚਾਂਸ ਆ ਅੱਜ। ਟਾਹਲੀ ਪਿੱਪਲ ਬੋਹੜ ਸੋਹਣਿਆ, ਕਿਸੇ ਹੋਰ ਚੀਜ਼ ਦੀ ਕੀ ਲੋੜ ਸੋਹਣਿਆ।
ਚੂੜੀ ਟਾਈਟ ਕਰਦੇ ਠੇਕੇਦਾਰ ਥੋੜੀ ਜੀ ਹੋਰ। ਠੇਕੇਦਾਰ ਥੋੜਾ ਟਾਈਟ ਕਰਦੇ ਚੂੜੀ, ਸੰਘਣਾ ਰੱਖੋ ਥੋੜਾ ਜਿਹਾ। ਇੱਕ ਸੌ ਦਸ ਦੀ ਕਿੰਨੀ ਰਹਿ ਗਈ ਪਨੀਰੀ ਉੱਥੇ? ਹੈਗੀ ਦੋਵਾਂ ਖੇਤਾਂ ਦੀ ਹੋਰ?
आधा किलो लगेगा मुश्किल से। कुछ खत्म है।
ਨਹੀਂ, ਉਹ ਪਨੀਰੀ ਉੱਥੇ ਕਿੰਨੀ ਰਹਿ ਗਈ?
जिसे पड़ता है उसमें नहीं, दो किलो का नहीं होना।
ਹਾਂ ਹਾਂ, ਇੱਕ ਖੇਤ ਦੀ ਹੈਗੀ ਹੋਰ?
नहीं।
ਚੱਲ ਮੈਂ ਦੇਖਦਾ ਜਾ ਕੇ। ਕੱਦੂ ਠੀਕ ਹੈ ਨਾ? ਉੱਥੇ ਸੋ ਸੋਨੂ ਵਾਲਾ ਤਾਂ ਬਹਿ ਗਿਆ ਨਾ?
ये जो ठीक रहा, वो ऊपर वाला है ना डेढ़ किला, कल पूरा बैठ गया है।
ਹਾਂ ਹਾਂ, ਹੋਵੇ ਕੱਲ ਸਵੇਰ ਦਾ ਕੱਦੂ ਕੀਤਾ, ਉਹ ਪੈਲੀ ਰੇਤਲੀ ਆ ਨਾ।
हाँ।
ਇੱਥੇ ਮੈਂ ਇੱਥੇ ਲਾ ਕੇ ਆਪਣੇ ਅੱਜ ਕਿੱਧਰ ਜਾਣਾ ਫੇ?
वो ला के चरना का पनेरी पटना।
ਪਿਛਲੀ ਵਾਰੀ ਤੂੰ ਅੱਠ ਨੌ ਬੰਦੇ ਲਿਆਇਆ, ਇੱਕ ਤੇਰਾ ਲਾਂਗਰੀ ਹੋ ਜਾਂਦਾ, ਅੱਠਾਂ ਬੰਦਿਆਂ ਨਾਲ ਖਿੱਚ ਨਹੀਂ ਹੁੰਦਾ ਕੰਮ। ਐਤਕੀ ਤੁਸੀਂ ਗਿਆਰਾਂ ਬੰਦੇ ਆ,
और भी दस बंदे रहा।
ਪਰ ਉਹ ਸਹੀ ਨਹੀਂ ਕੰਮ ਤੁਹਾਡਾ, ਇੱਕ ਤੁਸੀਂ ਆਏ ਲੇਟ।
पिटाता हो गया, पिटाता करके।
ਹੁਣ ਐਤਕੀ ਦੇਖ ਲਾ, ਤੁਹਾਨੂੰ ਕੋਈ ਕਿਸੇ ਨੇ ਨਾ ਤੁਹਾਨੂੰ ਕਹਿਣਾ ਇੱਧਰ ਆਓ ਉੱਧਰ ਆਓ, ਤੁਹਾਡਾ ਆਰਾਮ ਨਾਲ ਕੰਮ ਚਾਲ ਬਣੀ ਆ, ਇੱਦਾਂ ਹੀ ਚੱਲੀ ਜਾਣੀ ਤੁਹਾਡੀ ਚਾਲ। ਤੇਰਾ ਨਿਬੜ ਗਿਆ ਤੇ ਆ ਜਾ, ਤੇ ਉਹ tractor ਧੋ ਲਾ, ਠੀਕ ਆ? ਕਿਉਂਕਿ ਹੁਣ ਪੰਜ ਦਿਨ ਕੱਦੂ ਚ ਬਣਨਾ ਨਹੀਂ, tractor ਧੋ ਲਾ ਇਹਨੂੰ, ਤੇ ਫਿਰ ਉਧਰ ਉਹਨੇ ਖਾਦ ਖੁਦ ਪਾਉਣੀ ਆ ਤੇ ਨਾਲ ਚੱਲ ਜਾ ਉਹਦੇ ਵੀ।
ਇਹ ਭਾਜੀ ਹੁੱਕ ਹੈਗੀ ਆ ਜੀ ਫੁੱਲ ਹੈਵੀ ਮਾਲ।
ਛਪੰਜਾ ਤੀਹ ਦੀ।
ਇਹ ਕਿਹੜੇ tractor ਦੀ ਬਣਾਈ ਇਹ ਦੱਸ ਪਹਿਲਾਂ ਮੈਨੂੰ।
ਛਪੰਜਾ ਛਪੰਜਾ ਤੀਹ ਦੀ ਭਾਜੀ।
ਛਪੰਜਾ ਤੀਹ, ਠੀਕ ਆ।
ਹਾਂਜੀ, ਇਹ ਭਾਜੀ ਛੇ ਇੰਚੀ ਚੌੜੀ ਪਲੇਟ ਤੇ ਛੇ ਸੂਤਰ ਮੋਟੀ ਆ ਜੀ ਜੀ ਚੌੜੀ ਆ, ਅਠਾਰਾਂ ਇੰਚੀ ਲੰਮੀ ਆ ਜੀ।
ਅੱਛਾ, ਹਾਈਟ ਇਹਦੀ ਅਠਾਰਾਂ ਇੰਚੀ ਹੈ ਨਾ, ਜਾਂ ਡੇਢ ਫੁੱਟ ਹੋ ਗਈ, ਠੀਕ ਹੈ।
ਹਾਈਟ ਹਾਈਟ ਅਠਾਰਾਂ ਇੰਚੀ ਜੀ, ਡੇਢ ਫੁੱਟ ਜੀ। ਉਸ ਤੋਂ ਬਾਅਦ ਇਹਦੇ ਥੱਲਾ ਫੁੱਲ ਹੈਗਾ ਦੋ ਇੰਚੀ ਦਾ ਜੀ। ਪੂਰੀ ਕੰਪਲੀਟ ਤਿਆਰ ਕਰਕੇ ਪਝੱਤਰ ਸੌ ਰੁਪਈਆ ਜੀ।
ਓਕੇ ਰਿਪੋਰਟ ਆ ਭਾਈ ਹੁੱਕ, ਇਹ ਨਹੀਂ ਜਾਂਦੀ ਕਿਤੇ ਵੀ।
ਹਾਂਜੀ ਸਰ।
ਖਾਦ ਪਾਉਣ ਦਾ ਚੱਲ ਰਿਹਾ ਕੰਮ। ਮੁੰਨੀ ਤੱਪੜ ਬੰਨ ਕੇ ਪੱਠੇ ਲੈ ਆਓ, ਠੀਕ ਆ? ਸ਼ਬਦਾਸਪੁਰੋਂ ਜਾ ਕੇ ਦੋਵਾਂ ਦਿਨਾਂ ਦੇ ਪੱਠੇ ਲੈ ਆਓ। ਹਰ ਸਾਲ ਇਹੀ ਕੋਸ਼ਿਸ਼ ਕਰੀਦੀ ਆ, ਪਹਿਲੀ ਖਾਦ ਹਫ਼ਤੇ ਬਾਅਦ, ਦੂਜੀ ਵੀਹਾਂ ਦਿਨਾਂ ਬਾਅਦ ਤੇ ਤੀਜੀ ਜਦੋਂ ਝੋਨਾ ਤੀਹਾਂ ਜਾਂ ਪੈਂਤੀਆਂ ਦਿਨਾਂ ਦਾ ਲਾਸਟ, ਉਸ ਤੋਂ ਬਾਅਦ ਨਹੀਂ। ਤੀਹਾਂ ਤੋਂ ਪੈਂਤੀਆਂ ਦਿਨਾਂ ਦੇ ਵਿੱਚ ਵਿੱਚ ਖਾਦ ਦਾ ਕੰਮ ਫਿਨਿਸ਼। ਤੇ ਅੱਜ ਝੋਨਾ ਹੋ ਗਿਆ ਆਪਣਾ ਹਫ਼ਤੇ ਦਾ ਇਹੋ, ਤੇ ਪਹਿਲੀ ਖਾਦ।
ਕਿੱਲੇ ਦਾ ਅੱਧਾ ਪੌਣਾ ਬੋਰਾ ਉਸ ਹਿਸਾਬ ਨਾਲ ਪਾਉਂਦੇ ਆ। ਐਤਕੀ ਆ ਢੇਰ ਪਾਉਂਦੇ ਨੇ। ਆ ਡੇਕ ਵਿੱਚ ਛਤਰੀ ਫਸਾ ਲਈ ਸੀ, ਛਤਰੀ ਦਾ ਵੀ ਕੰਮ ਕੀਤਾ ਤੇ ਡੇਕ ਵੀ ਪਾੜਤੀ ਸੀ ਗੱਭਿਓ। ਤੇ ਫਿਰ ਸਾਰੀ ਛਾਂਗ ਕੇ ਇਹਨੂੰ ਆਪਾਂ ਜਿੱਦਾਂ ਗਿੱਲੇ ਗੋਹੇ ਦਾ ਲੇਪ ਕਰਤਾ ਸੀ ਤੇ ਹੁਣ ਵਧੀਆ ਦੁਬਾਰਾ ਫੁੱਟ ਪਈ ਆ, ਇੱਕੋ ਜਿਹੀ ਫੁੱਟ ਹੋਊਗੀ ਹੁਣ ਸਾਰੀ। ਤੇ ਜਿੱਥੋਂ ਡੇਕ ਪਾਟੀ ਸੀ ਉੱਥੋਂ ਹੋ ਗਈ ਆ ਸਹੀ, ਹੁਣ ਜੁੜ ਗਈ ਆ ਦੁਬਾਰਾ ਤੇ ਹਰੀ ਵੀ ਹੋ ਗਈ ਆ। ਆ ਇਦਾਂ ਕਰ ਯਾਰ, ਆ ਬੰਨੇ ਤੇ ਇੱਧਰ ਵੀ ਕਰਦੇ ਸਾਡੇ ਝੋਨੇ ਦੇ ਨਾਲ ਨਾਲ।
ਕਰ ਦਿੰਦੇ, ਕਰ ਦਿੰਦੇ ਸਰਦਾਰ, ਜੋ ਹੁਕਮ ਸਰਦਾਰ ਜੀ।
ਹੈਂ, ਕੱਲ ਵੀ ਅਸੀਂ ਪਰਸੋਂ ਨੂੰ ਕਰਨੀ ਆ, ਮਾੜਿਆ ਕਰਦੇ ਘੁਮਾ ਦੇ। ਆ ਜ਼ਿਮੀਦਾਰ ਦੇਖੋ ਜੀ, ਲੋਕ ਝੋਨਾ ਲਾਉਣ ਦੇ ਨੇ, ਡੂੰਘਾ ਹਲ ਫੇਰਨ ਦੇ ਆ, ਦੇਖੋ ਇਹਨਾਂ ਦੇ ਕੰਮ। ਸ਼ਾਬਾਸ਼ ਸ਼ਾਬਾਸ਼।
ਭਾਈ ਹੁਣ ਪੌਦਾ ਪਾਉਣਾ ਹੈ,
ਗਰਮੀਆਂ 'ਚ ਆਲੂ ਲਾਉਣੇ ਕਹਿੰਦੇ।
ਲਾ ਲਈਏ।